ਪੜੀ ਕਰ ਲਿਆ ਜਿਹੜੇ 59 59 ਸੈਂਪਲ ਹੈ ਜਿਹੜੇ ਆ ਗਏ ਉਹ ਅਨ ਸੇਫ ਸੀ ਥੈਟ ਮੀਨਸ ਕਿ ਉਹਨਾਂ ਨੇ ਕੋਈ ਹੋਜੇ स्टार्च ਹੋਰ ਇਹੋ ਜੇ ਕੈਮੀਕਲਸ ਯੂਜ਼ ਕੀਤੇ ਜਿਹੜੇ ਨਹੀਂ ਯੂਜ਼ ਕਰਨੇ ਚਾਹੀਦੇ ਇਹਦਾ ਮੈਂ ਤੁਹਾਨੂੰ ਅੱਗੇ ਵੀ ਦੱਸਾਂਗਾ ਕਿ ਅਸੀਂ ਇਹਦੇ ਵਾਸਤੇ ਹੋਰ ਕੀ ਕਰਦੇ ਆ ਇਹ ਪਹਿਲਾ ਕੰਮ ਹੈ ਜਿਹੜੀ ਪ੍ਰੈਸ ਕਾਨਫਰੈਂਸ ਕਰਨ ਦਾ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਜੈਸਾ ਅਨ ਵੈਸਾ ਤਨ ਵੈਸਾ ਮਨ ਸੋ ਸਾਰਾ ਕੁਝ ਜਿਹੋ ਜਿਹਾ ਤੁਹਾਡਾ ਫੂਡ ਹੋਏਗਾ ਉਹੋ ਜਿਹੀ ਤੁਹਾਡੀ ਸਿਹਤ ਹੋਏਗੀ ਤੇ ਜਿਹੜੇ ਆਪਣੇ ਸਿਹਤ ਦੇ ਡਿਟਰਮੀਨੈਂਟਸ ਆ ਉਹਦੇ ਵਿੱਚ ਖਾਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਔਰ ਪੰਜਾਬ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਰਾਹੁਲ ਜੀ ਔਰ ਸੁੰਦਾ ਵਾਲੀਆ ਜੀ ਸਾਡੇ ਸੈਕਟਰੀ ਔਰ ਜਿਹੜੇ ਆਪਣੇ ਸਾਡੇ ਮੇਰੇ ਆਫਿਸ ਦੇ ਜਿਹੜੇ ਸਾਰੇ ਸਟਾਫ ਨੰਬਰ ਸਾਡੇ ਨਾਲ ਆ ਜੀ ਆਫਿਸ ਆਫਸਰਸ ਤੇ ਅਸੀਂ ਵਚਨਬੱਧ ਆ ਜੀ ਪੰਜਾਬ ਦੇ ਲੋਕਾਂ ਨੂੰ ਜਿਹੜਾ ਖਾਣਾ ਮਿਲੇ ਉਹ ਸ਼ੁੱਧ ਮਿਲੇ ਔਰ ਸੇਤ ਭਰਪੂਰ ਹੋਵੇ ਉਹਦੇ ਵਾਸਤੇ ਅਸੀਂ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ ਜਿਹੜੇ ਨਾਰਮਲ ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਵੀ ਜਿਹੜੇ ਜਿਹੜੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ ਇਹ ਸੈਂਪਲ ਲੈਂਦੇ ਆ ਔਰ ਟੈਸਟ ਕਰਦੇ ਆ ਪਰ ਜਿਹੜੀਆਂ ਇਸ ਤੋਂ ਸવાય ਅਸੀਂ ਐਕਟੀਵਿਟੀਜ਼ ਕਰਦੇ ਆ ਮੈਂ ਉਹ ਵੀ ਤੁਹਾਨੂੰ ਡਿਟੇਲ ਕਰਾਂਗਾ ਸਾਰਾ ਕਿ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਫੂਡ ਸੇਫਟੀ ਵੈਨ ਸਾਡੀਆਂ ਜਿਹੜੀਆਂ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੈਗੀ ਆ ਜਿਹੜੀ ਜਾ ਕੇ ਇਸ ਮੌਕੇ ਤੇ ਟੈਸਟ ਕਰਕੇ ਲੋਕਾਂ ਨੂੰ ਦੱਸਦੀ ਆ ਤੇ ਉਹਦੇ ਵਿੱਚ ਜਿਹੜਾ ਕੰਜ਼ਿਊਮਰ ਹੈ ਉਹ ਵੀ ਟੈਸਟ ਕਰਵਾ ਸਕਦਾ ਡੇਰੀ ਵਾਲਾ ਦੁਕਾਨਦਾਰ ਜਿਹੜਾ ਫੂਡ ਬਿਜ਼ਨਸ ਆਪਰੇਟਰ ਹੈ ਉਹ ਵੀ ਆਪਣੀ ਸੇਫਟੀ ਵਾਸਤੇ ਟੈਸਟ ਕਰਾ ਸਕਦਾ ਕਿਉਂਕਿ ਉਹ ਕਹਿੰਦਾ ਜੀ ਮੈਂ ਵੀ ਕਿਤੇ ਪਰਚੇਸ ਕਰ ਰਿਹਾ ਮੈਂ ਕਿਟਰ ਘਰ ਬਣਾ ਰਿਹਾ ਇਹ ਸੋ ਉਹਨਾਂ ਇਸ ਇਸ ਤੋਂ ਸવાય ਜਿਹੜੇ ਰੈਡੀ ਵਾਲੇ ਹੈਗੇ ਆ ਉਹਦੇ ਚ ਜਿਹੜੇ ਬੇਅਰ ਮਿਨੀਮਮ ਸਟੈਂਡਰਡਸ ਆਗੇ ਆ ਉਹਨਾਂ ਨੂੰ ਉਹਦੀ ਟ੍ਰੇਨਿੰਗ ਵੀ ਦਿੰਦੇ ਆ ਸਰਟੀਫਿਕੇਸ਼ਨ ਵੀ ਕਰਦੇ ਆ ਉਹਨਾਂ ਦੀ ਰਜਿਸਟ੍ਰੇਸ਼ਨ ਵੀ ਕਰਦੇ ਆ ਔਰ ਉਹਨਾਂ ਨੂੰ ਜਿਹੜੀ ਹਾਈਜੀਨ ਪ੍ਰੈਕਟਿਸਸ ਹੈ ਉਹਦੇ ਬਾਰੇ ਵੀ ਦੱਸਦੇ ਆ ਔਰ ਅਸੀਂ ਬਹੁਤ ਕੁਝ ਨਵਾਂ ਕਰਨ ਜਾ ਰਹੇ ਆ ਉਹ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ ਬਟ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ ਉਹ ਫੂਡ ਚੇਨ ਦੇ ਨਾਲ ਖੇਤਾਂ ਤੋਂ ਲੈ ਕੇ ਸੋਇਲ ਹੈਥ ਤੋਂ ਲੈ ਕੇ ਜਿਹੜਾ ਕਿਸਾਨ ਪ੍ਰੋਡਿਊਸ ਕਰ ਰਿਆ ਔਰ ਫਿਰ ਉਹ ਮੰਡੀ ਵਿੱਚ ਜਾ ਰਹੀ ਹੈ ਜਾਂ ਡੇਰੀ ਹੈਗੀ ਆ ਕੋਈ ਜਿਹੜਾ ਪ੍ਰਿੰਟ ਦੇ ਵਿੱਚ ਕਿਸੇ ਨੇ ਕੋਈ ਮਵੇਸ਼ੀ ਰੱਖੇ ਹੋਏ ਆ ਦੁੱਧ ਉੱਥੋਂ ਚੱਲਦਾ ਉਹਦੇ ਕੋਲੋਂ ਫਿਰ ਅੱਗੇ ਦੂਜੀ ਲੈ ਕੇ ਜਾਂਦਾ ਫਿਰ ਉਹ ਕਿਤੇ ਨਾ ਕਿਤੇ ਡੇਰੀ ਵਿੱਚ ਜਾਂਦਾ ਉੱਥੇ ਪ੍ਰੋਸੈਸਿੰਗ ਹੁੰਦੀ ਆ ਤੇ ਉਹਦੇ ਨਾਲ ਜਿਹੜਾ ਹੈਗਾ ਮਤਲਬ ਜਵੇਂ ਮਿਲਕ ਤੇ ਉਹਦੇ ਪ੍ਰੋਡਕਟਸ ਪ੍ਰੋਬਲਮ ਇੱਥੇ ਸ਼ੁਰੂ ਹੁੰਦੀ ਆ ਜੀ ਜਦੋਂ ਗੱਲ ਆ ਗਈ ਪਨੀਰ ਦੀ ਉੱਥੇ ਦਿੱਕਤ ਹੈ ਵੱਡੀ ਜੇ ਗੱਲ ਆ ਗਈ ਦੇਸੀ ਘਿਓ ਦੀ ਉੱਥੇ ਵੱਡੀ ਪ੍ਰੋਬਲਮ ਹੈ ਤੇ ਮੈਕਸਿਮ ਜਿਹੜੀ ਡਾਕਟ੍ਰੇਸ਼ਨ ਹੈ ਉਹਨਾਂ ਦੇ ਵਿੱਚ ਹੈ ਜੇ ਮੈਂ ਤੁਹਾਡੇ ਨਾਲ ਪਿਛਲੇ ਸਾਲ ਦਾ ਡਾਟਾ ਸ਼ੇਅਰ ਕਰਾਂ ਜਿਹੜਾ ਤੁਹਾਡਾ ਪਨੀਰ ਹੈਗਾ ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਨੀਰ ਜਿਹੜਾ ਹੁੰਦਾ ਜਿਹੜੇ ਖਾਸ ਕਰਕੇ ਜਿਹੜੇ ਵੈਜੀਟੇਰੀਅਨ ਨੇ ਉਹ ਕਹਿੰਦੇ ਚਲੋ ਜਿਹੜੇ ਨਾਨ ਵੈਜੀਟੇਰੀਨ ਲੈਂਦੇ ਵੀ ਆਪਾਂ ਪਨੀਰ ਲੈ ਲਓ ਬਹੁਤ ਅੱਛਾ ਸੋਰਸ ਹੈ ਇਹ ਉਹਦੇ ਵਿੱਚੋਂ ਅਸੀਂ ਜਿਹੜੇ 531 ਸੈਂਪਲ ਸੀ ਉਹਦੇ ਤੋਂ ਜਿਹੜੇ 196 ਸੀ ਜੋ ਕਿ ਬਹੁਤ ਵੱਡਾ ਨੰਬਰ ਹੈ ਜੀ ਮਤਲਬ ਤੁਸੀਂ ਕਹਿ ਲਓ ਵੀ 1/3 ਤੋਂ ਵੀ ਜ਼ਿਆਦਾ ਉਹ ਸਬਸਟੈਂਡਰਡ ਸੀ ਤੇ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ ਜਿਹੜੇ 59-59 ਸੈਂਪਲ ਹੈ ਜਿਹੜੇ ਆ ਗਏ ਉਹ ਅਨਸੇਫ ਸੀ ਥੈਟ ਮੀਨਸ ਕਿ ਉਹਨਾਂ ਨੇ ਕੋਈ ਹੋਜੇ स्टार्च ਹੋਰੇ ਇਹੋ ਜੇ ਕੈਮੀਕਲਸ ਯੂਜ਼ ਕੀਤੇ ਆ ਜਿਹੜੇ ਨਹੀਂ ਯੂਜ਼ ਕਰਨੇ ਚਾਹੀਦੇ ਇਹਦਾ ਮੈਂ ਤੁਹਾਨੂੰ ਅੱਗੇ ਵੀ ਦੱਸਾਂਗਾ ਵੀ ਅਸੀਂ ਇਹਦੇ ਵਾਸਤੇ ਹੋਰ ਕੀ ਕਰਦੇ ਆ ਇਹ ਪਹਿਲਾ ਕੰਮ ਹੈ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਲੋਕਾਂ ਦੇ ਵਿੱਚ ਅਵੇਰਨੈਸ ਹੋਵੇ ਉਹਨਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਪਨੀਰ ਲੈਣਾ ਹੈਗਾ ਤਾਂ ਕਿਸੇ ਸਰਟੀਫਾਈਡ ਸੋਰਸ ਤੋਂ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨਾਂ ਤੋਂ ਲੈਣਾ ਚਾਹੀਦਾ ਜਾਂ ਤੁਸੀਂ ਇਹ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ ਜੇ ਤੁਸੀਂ ਪਨੀਰ ਖਾਣਾ ਹੈ ਤੇ ਘਰੇ ਬਣਾ ਲਓ ਉਹਨੂੰ ਆਪਣੇ ਆਮ ਲੇਡੀਜ਼ ਜਦੋਂ ਦੁੱਧ ਖਰਾਬ ਹੋ ਜਾਂਦਾ ਸੀ ਪਨੀਰ ਖੁਦ ਬਣਾਉਂਦੀਆਂ ਸੀ ਤੇ ਤੁਸੀਂ ਮਿਲਕ ਲੈ ਕੇ ਖੁਦ ਪਨੀਰ ਬਣਾ ਲਓ ਬਾਜ਼ਾਰ ਤੋਂ ਘੱਟ ਤੋਂ ਘੱਟ ਖਰੀਦੋ ਉਹਦਾ ਘੱਟ ਤੋਂ ਘੱਟ ਇਸਤੇਮਾਲ ਕਰੋ ਲੇਕਿਨ ਇਹਦੇ ਨਾਲ ਨਾਲ ਮੈਂ ਜਿਹੜੇ ਜਿਹੜੇ ਫੂਡ ਬਿਜ਼ਨਸ ਆਪਰੇਟਰਸ ਆ ਚਾਹੇ ਉਹ ਵੱਡੀਆਂ ਦੁਕਾਨਾਂ ਵਾਲੇ ਹੋਣ ਛੋਟੀਆਂ ਵਾਲੇ ਹੋਣ ਵੀ ਜੇ ਉਹ ਵੀ ਪਨੀਰ ਟੈਸਟ ਕਰਦੇ ਆ ਤਾਂ ਤੁਹਾਡੇ ਸਾਡੇ ਕੋਲੇ ਫੈਸਿਲਿਟੀ ਹੈ ਕਿ ਤੁਸੀਂ ਸਾਡੀ ਫੂਡ ਸੇਫਟੀ ਜਿਹੜੀ ਔਨ व्हील्स ਹੈਗੀ ਆ ਵੈਨ ਮਗਾਓ ਤੇ ਉਹਨੂੰ ਟੈਸਟ ਕਰਾ ਲਓ ਆਪਣੀ ਸੇਫਟੀ ਵਾਸਤੇ ਵੀ ਤੇ ਲੋਕਾਂ ਦੀ ਸੇਫਟੀ ਵਾਸਤੇ ਵੀ ਇਹ ਜਿਹੜੀਆਂ ਫਿਗਰਸ ਹੈਗੀਆਂ ਇਹ ਬਹੁਤ ਜ਼ਿਆਦਾ ਮਨ ਡਿਸਟਰਬੈਂਸ ਹੈਗੀਆਂ ਇਹਦੇ ਚ ਅਸੀਂ ਵੈਸੇ ਵੀ ਜਿਹੜਾ ਤੁਹਾਡੇ 18 ਕੁਇੰਟਲ ਕਿਤੇ ਮਤਲਬ ਕਿਤੇ 1 ਕੁਇੰਟਲ ਕਿਤੇ 2 ਕੁਇੰਟਲ ਕਿਤੇ 3 ਕੁਇੰਟਲ ਜਿੱਥੇ ਸਾਨੂੰ ਲੱਗਦਾ ਵੀ ਦੇਖਣ ਨੂੰ ਜਿਹੜਾ ਹੈਗਾ ਠੀਕ ਨਹੀਂ ਹੈ ਉਹਨੂੰ ਅਸੀਂ ਡਿਸਟਰੋਏ ਵੀ ਕਰਦੇ ਆ ਇਸੇ ਤਰ੍ਹਾਂ ਜਿਹੜੀ ਦੂਜੀ ਸਭ ਤੋਂ ਵੱਡੀ ਪ੍ਰੋਬਲਮ ਹੈ ਉਹ ਘਿਓ ਦੇ ਵਿੱਚ ਆਂਦੀ ਹੈ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਤਾਂ ਅਸੀਂ 222 ਸੈਂਪਲ ਦੇ ਵਿੱਚੋਂ 20 ਜਿਹੜੇ ਹੈਗੇ ਆ ਜੀ ਤਕਰੀਬਨ ਤਕਰੀਬਨ 9% ਜਿਹੜੇ ਹੈਗੇ ਆ ਉਹ ਸਬਸਟੈਂਡਰਡ ਸੀ ਤੇ ਸਬਸਟੈਂਡਰਡੋਂ ਜ਼ਿਆਦਾ 28 ਸੀ ਜਿਹੜੇ ਸੀ ਉਹ ਜਿਹੜੇ ਸੀਗੇ ਉਹ ਅਨਸੇਫ ਸੀਗੇ ਇਹਨਾਂ ਦੇ ਵਿੱਚ ਘਿਓ ਦੇ ਵਿੱਚ ਤੇ ਪਨੀਰ ਦੇ ਵਿੱਚ ਮਿਲਾਵਟ ਬਹੁਤ ਹੈ ਜੀ ਦੇਖੋ ਕੁਝ ਬੰਦੇ ਹੈਗੇ ਆ ਜਿਹੜੇ ਜਿਸ ਤਰ੍ਹਾਂ ਜਿਹੜੇ ਮਾੜੇ ਕੰਮ ਕਰਨ ਵਾਲੇ ਆ ਜਿਹੜੇ ਕ੍ਰਿਮੀਨਲ ਆ ਇਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਸਮਝਦਾ ਮੈਨੂੰ ਦੇਸੀ ਘਿਓ ਦੇ ਵਿੱਚ ਬਹੁਤ ਹੈ ਕਿਉਂਕਿ ਅੱਜ ਕੱਲ ਇੱਕ ਤੁਸੀਂ ਹੋਰ ਸੁਣਿਆ ਹੋਣਾ A1 ghee A2 ghee ਸੁਣਿਆ ਹੋਇਆ ਜੀ ਜਿਹੜਾ A1 ਹੈ ਉਹ ਮਤਲਬ ਜੇ 600 ਤੋਂ 1000 ਰੁਪਏ ਕਿਲੋ ਹੈ ਇਹ A2 ਕਰਕੇ ਉਹਨੂੰ 2000 3000 ਰੁਪਏ ਕਿਲੋ ਵਿੱਚ ਜਾਂਦੇ ਆ देयर ਇਜ਼ ਨਾਥਿੰਗ ਲਾਈਕ A2 ghee ਕੋਈ ਇਹ ਮਤਲਬ ਕੋਈ ਕਲਾਸੀਫਿਕੇਸ਼ਨ ਉਹਨੇ ਆਪੇ ਬਣਾ ਲਿਆ ਜੇ ਲੋਕਾਂ ਨੇ ਕੋਈ ਕੋਈ ਮਤਲਬ ਕਿ ਇਹਦੇ ਚ ਕੋ ਹੈ ਜੀ ਇਦਾਂ ਦਾ ਸਟੈਂਡਰਡ ਕੁਝ ਨਹੀਂ ਹੈ ਜੀ ਕੋਈ ਕੋਈ A2 ghee ਨਹੀਂ ਹੈ ਜੀ ਕਿਤੇ ਵੀ ਕੋਈ ਮਤਲਬ ਇਹਦੇ ਨਾਲ ਮਿਸਲੀਡ ਹੋਣ ਦੀ ਲੋੜ ਨਹੀਂ ਹੈ ਅਗੇਨ ਮੈਂ ਕਹੂੰਗਾ ਕਿ ਤੁਸੀਂ ਜਿਹੜਾ ਨੋਨ ਸੋਰਸ ਹੈ ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ ਉਹਨਾਂ ਤੋਂ ਲਾਓ ਜਾਂ ਤੁਸੀਂ ਜਿਹੜਾ ਹੈਗਾ ਇਹ ਕੋਈ ਰਾਕਟ ਸਾਇੰਸ ਨਹੀਂ ਹੈ ਹਰ ਘਰ ਦੇ ਵਿੱਚ ਦੇਸੀ ਕਿਉਂ ਬਣਦਾ ਸੀਗਾ ਜੀ ਤੁਸੀਂ ਦੁੱਧ ਲਾਓ ਚਾਹੇ ਉਸ ਤੋਂ ਪਨੀਰ ਬਣਾਓ ਔਰ ਉਹਦੇ ਤੋਂ ਮਲਾਈ ਉਤਾਰ ਕੇ ਉਹਦੇ ਨਾਲ ਮੱਖਣ ਵੀ ਬਣਦਾ ਔਰ ਤੋਂ ਦੇਸੀ ਘਿਓ ਵੀ ਬਣਦਾ ਔਰ ਉਸੇ ਦੁੱਧ ਦੇ ਨਾਲ ਜਿਹੜਾ ਤੁਸੀਂ ਲੈਂਦੇ ਹੋ ਉਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਉਹਨੂੰ ਸਕਿਮ ਫਰੀ ਮਿਲਕ ਵੀ ਮਿਲਦਾ ਉਹਦੇ ਨਾਲ ਦਹੀਂ ਵੀ ਬਣਦਾ ਤੋ ਉਹਦੇ ਨਾਲ ਤੁਸੀਂ ਬੈਟਰ ਇਹ ਆ ਕਿ ਉਹਨੂੰ ਦੁੱਧ ਲੈ ਕੇ ਤੁਸੀਂ ਪਨੀਰ ਵੀ ਆਪ ਬਣਾਓ ਤੇ ਘਿਓ ਵੀ ਆਪ ਬਣਾਓ ਜਾਂ ਨੋਨ ਸੋਰਸ ਤੋਂ ਲਓ ਕਿਉਂਕਿ ਇਹਦੇ ਦੋਨਾਂ ਚੀਜ਼ਾਂ ਦੇ ਵਿੱਚ ਐਡਲਟਰੇਸ਼ਨ ਬਹੁਤ ਜ਼ਿਆਦਾ ਹੈਗੀ ਆ ਤੇ ਤੀਜੀ ਗੱਲ ਹੈਗੀ ਆ ਕਿ ਜਿਹੜਾ ਅਗੇ ਮਿਲਕ ਹੈ ਮਿਲਕ ਦੇ ਵਿੱਚ ਸਬ ਸਟੈਂਡਰਡ ਤਾਂ ਹੈ ਪਹਿਲਾਂ ਬਹੁਤ ਜ਼ਿਆਦਾ ਸੀ ਜਿਵੇਂ 22 23 ਦੀ ਗੱਲ ਕਰਾਂ ਵੀ 1400 ਤੋਂ 487 ਤੇ ਜਦੋਂ ਦੀ ਅਸੀਂ ਸਖਤੀ ਕੀਤੀ ਹੈ ਜਿਹੜੇ ਫੂਡ ਸੇਫਟੀ ਬੈਂਸ ਆਈਆਂ ਹੁਣ ਜਿਹੜਾ ਉਸ ਤੋਂ ਬਾਅਦ ਅਸੀਂ 654 ਤੋਂ 88 ਤੇ ਇਸ ਵਾਰੀ 310 ਦੇ ਵਿੱਚੋਂ 82 ਸੋ ਇਸੇ ਤਰ੍ਹਾਂ ਹੁਣ ਜਿਹੜਾ ਇਸ ਸਾਲ ਦਾ 195 ਦੁੱਧ ਦੇ ਵਿੱਚ ਸਬਸਟੈਂਡਰਡ ਤਾਂ ਹੈ ਮੰਨ ਲਓ ਜਿਵੇਂ ਕਿਸੇ ਨੇ ਪਾਣੀ ਪਾਤਾ ਜਾਦਾ ਕਾਮਨਸਟ ਹੈ ਇਹ ਆ ਵੀ ਉਹ ਪਾਣੀ ਪਾ ਦਿੰਦੇ ਆ ਵੀ ਪਾਣੀ ਸਾਫ ਪਾਉਂਦੇ ਕਿ ਨਹੀਂ ਪਾਉਂਦੇ ਉਹ ਵੱਡ ਗੱਲ ਹੈ ਪਾਣੀ ਪਾ ਦਿੰਦੇ ਆ ਜਿਆਦਾ ਇਹ ਦੁੱਧ ਦੇ ਵਿੱਚ ਅਨਸੇਫ ਵਾਲੀ ਜਿਹੜੀ ਗੱਲ ਹੈ ਉਹ ਕੋਈ ਇੱਕ ਅੱਧਾ ਹੁੰਦਾ ਕੋਈ ਜ਼ਿਆਦਾ ਨਹੀਂ ਹੁੰਦੇ ਇਸ ਕਰਕੇ ਬੈਟਰ ਆ ਕਿ ਜਿਹੜਾ ਮਿਲਕ ਹੈ ਉਹਨੂੰ ਲੈ ਕੇ ਯੂਜ਼ ਕੀਤਾ ਜਾਵੇ ਇਸ ਤੋਂ ਸવાય ਜਿਹੜਾ ਆਪਾਂ ਨੂੰ ਜ਼ਿਆਦਾ ਪਤਾ ਨਹੀਂ ਹੁੰਦਾ ਉਹ ਹੈਗਾ ਜਿਹੜੇ ਤੁਹਾਡੇ ਬਾਕੀ ਜਿਹੜੇ ਸੈਂਪਲ ਲੈਨੇ ਆਂ ਅਸੀਂ ਉਹ ਜਿਹੜੇ ਮਸਾਲੇ ਹੈਗੇ ਆ ਮਸਾਲਿਆਂ ਦੇ ਵਿੱਚ ਵੀ ਅਡੈਕਟ੍ਰੇਸ਼ਨ ਬਹੁਤ ਹੈ ਜੀ ਖਾਸ ਕਰਕੇ ਜਿਵੇਂ ਆਪਾਂ ਹਲਦੀ ਬਹੁਤ ਯੂਜ਼ ਕਰਦੇ ਆ ਜਾਂ ਆਪਾਂ ਦੇਗੀ ਮਿਰਚ ਹੋ ਗਈ ਉਹਨਾਂ ਦੇ ਵਿੱਚ ਵੀ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਜਿਹੜੇ ਅਨਸੇਫ ਸੈਂਪਲਸ ਆਉਂਦੇ ਆ ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਨੂੰ ਕਿਸੇ ਨੋਨ ਸੋਰਸ ਤੋਂ ਲੈਣੇ ਚਾਹੀਦੇ ਆ ਜਾਂ ਬਹੁਤੇ ਮਸਾਲੇ ਜਿਹੜੇ ਹੈਗੇ ਆ ਆਪਣੇ ਲੇਡੀਜ਼ ਘਰੇ ਬਣਾ ਲੈਣੇ ਆ ਫਰੂਟਸ ਐਂਡ ਵੈਜੀਟੇਬਲਸ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਈ ਹੈ ਸੋ ਜਿਹੜੇ ਫਰੂਟਸ ਆਰ ਵੈਜੀਟੇਬਲਸ ਆ ਉਹ ਅਜੇ ਵੀ ਸੇਫ ਹੈਗੇ ਆ ਤੇ ਉਹਦੇ ਵਿੱਚ ਅਸੀਂ ਪੈਸਟੀਸਾਈਡਸ ਹੋਰ ਦੂਜੇ ਵੀ ਜਿੰਨੇ ਕ ਅਸੀਂ ਹੁਣ ਤੱਕ ਸਾਡੀ ਟੈਸਟਿੰਗ ਹੋਈ ਆ ਉਹ ਵਿਦਨ ਪਰਮਿਸਿਬਲ ਲਿਮਿਟਸ ਆਏ ਆ ਉਹਦੇ ਵਿੱਚ ਉਸ ਤੋਂ ਵਜੋਂ ਨਹੀਂ ਆਏ ਆ ਇਹਦੇ ਵਿੱਚ ਇੱਕ ਇਸ਼ੂ ਸੀਗਾ ਜਿਹੜਾ ਫਰੂਟਸ ਦੇ ਵਿੱਚ ਕੈਲਸ਼ੀਅਮ ਕਾਰਬਾਈਡ ਉਹ ਅਸੀਂ ਰਿਪੀਟਿਡਲੀ ਚੈੱਕ ਕਰਦੇ ਆਂ ਉਹਨਾਂ ਦੇ ਵਿੱਚ ਪਹਿਲਾ ਸੀਗੇ ਇਸ਼ੂ ਇਹ ਪਰ ਹੁਣ ਕੈਲਸ਼ੀਅਮ ਕਾਰਬਾਇਡ ਨਹੀਂ ਯੂਜ਼ ਕਰ ਰਹੇ ਹੁਣ ਜਿਹੜੇ ਸਾਡੇ ਕੋਲੇ ਅਸੀਂ ਨਾ ਰਾਈਪਨਿੰਗ ਚੈਂਬਰਸ ਹੈਗੇ ਆ ਮੰਡੀਆਂ ਦੇ ਵਿੱਚ ਤਾਂ ਅਸੀਂ ਬਣਾ ਦਿੱਤੇ ਵੈਸੇ ਵੀ ਜਿਹੜੇ ਆਉਂਦੇ ਆ ਕਿ ਉਹਨਾਂ ਵਿੱਚ ਜਿਹੜੀ ਗੈਸ ਹੀ ਯੂਜ਼ ਕਰ ਰਹੇ ਜਿਹੜੀ ਕਿ ਪਰਮਿਟਡ ਹੈ ਗਿਆ ਉਹਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆ ਸੋ ਵੀ ਕੈਨ ਕੰਜ਼ੂਮ ਮੋਰ ਫਰੂਟਸ ਤੇ ਇਸੇ ਤਰ੍ਹਾਂ ਜਿਹੜਾ ਤੁਹਾਡਾ ਵੈਜੀਟੇਬਲਸ ਹੈਗੇ ਆ ਸੈਲਡਸ ਹੈਗੇ ਆ ਉਹਨਾਂ ਦੇ ਵਿੱਚ ਦਿੱਕਤ ਨਹੀਂ ਆ ਸੋ ਉਹ ਆਪਾਂ ਨੂੰ ਪ੍ਰੇਫਰੈਂਸ ਹੋਣੀ ਚਾਹੀਦੀ ਆ ਤੇ ਇਹਦੇ ਨਾਲ ਜਿਹੜਾ ਤੁਹਾਡਾ ਬਹੁਤ ਇੰਪੋਰਟੈਂਟ ਡਾਟਾ ਹੈਗਾ ਤੇ ਅਸੀਂ ਜਿਹੜੀਆਂ ਸਾਡੀ ਅਵੇਅਰਨੈਸ ਕੈਂਪੇਨ ਆ ਉਹਦੇ ਵਿੱਚ ਅਸੀਂ 5216 ਸੈਂਪਲ ਟੈਸਟ ਕੀਤੇ ਆ ਜਿਨ੍ਹਾਂ ਤੋਂ 435 ਨਾਨ ਕਨਫਰਮਿੰਗ ਆ ਤੇ ਜਿਹੜੇ ਉਹਦੇ ਵਿੱਚੋਂ ਖਰਾਬ ਹੁੰਦੇ ਆ ਫਿਰ ਅਸੀਂ ਉਹਨਾਂ ਨੂੰ ਸਮਝਾਉਂਦੇ ਆ ਉਹਨਾਂ ਨੂੰ ਕਹਿੰਨੇ ਇੰਪਰੂਵ ਕਰੋ ਤੇ ਜਿੱਥੋਂ ਸਾਡੇ ਸੈਂਪਲ ਫੇਲ ਹੁੰਦੇ ਆ ਫਿਰ ਅਸੀਂ ਉਹਨਾਂ ਦਾ ਜਦੋਂ ਲੋਡ ਪੈਂਦੀ ਆ ਦੂਜੇ ਜਾ ਕੇ ਜਿਹੜੇ ਇਨਫੋਰਸਮੈਂਟ ਸੈਂਪਲ ਆ ਉਹ ਵੀ ਅਸੀਂ ਉਹਨਾਂ ਨੂੰ ਭਰਦੇ ਆ ਇਸ ਤੋਂ ਸਵਾਇ ਜਿਹੜਾ ਹੈਗਾ ਅਸੀਂ ਕਿਸੇ ਨੂੰ ਜਿਹੜਾ ਇਹਦੇ ਚੋਂ ਜੇ ਮੈਂ ਪਿਛਲੇ ਸਾਲ ਦੀ ਗੱਲ ਕਰਾਂ ਪਿਛਲੇ 3 ਸਾਲ ਦੀ ਇਹਦੇ ਵਿੱਚ ਚਾਹੇ ADC ਕੋਰਟ ਹੈ ਜਾਂ CJM ਕੋਰਟ ਹੈ ਜੇ ਤਾਂ ਸਬਸਟੈਂਡਰਡ ਹੋਵੇ ਫਿਰ ਉਹ ADC ਕੋਰਟ ਚ ਜਾਂਦਾ ਉਹਨੂੰ ਜੁਰਮਾਨਾ ਹੁੰਦਾ ਤੇ ਜਿਹੜੇ ਮਤਲਬ ਅਨਸੇਫ ਆਵੇ ਤਾਂ ਫਿਰ ਉਹ ਜੁਡੀਸ਼ੀਅਲ ਕੋਰਟਸ ਜਾਂਦੇ ਆ ਔਰ ਉਹਨੂੰ ਫਿਰ ਸਜ਼ਾ ਵੀ ਹੁੰਦੀ ਆ ਔਰ ਪਿਛਲੇ 5 ਸਾਲ ਚ 145 ਬੰਦਿਆਂ ਦੀ ਕਨਵਿਕਸ਼ਨ ਹੋਈ ਆ ਉਹਨਾਂ ਨੂੰ 6 ਮਹੀਨੇ ਦੀ ਸਜ਼ਾ ਵੀ ਹੋਈ ਆ ਆ ਖਾਸ ਕਰਕੇ ਜਿਹੜੇ ਪਨੀਰ ਵਾਲੇ ਔਰ ਜਿਹੜੇ ਦੇਸੀ ਕੀ ਵਾਲੇ ਆ 145 ਬੰਦਿਆਂ ਨੂੰ 6 ਮਹੀਨੇ ਤੱਕ ਦੀ ਸਜ਼ਾ ਹੋਈ ਆ ਇਹਦੇ ਵਿੱਚ ਜਿਵੇਂ 24 25 ਚ ਟੋਟਲ ਕੇਸ ਜਿੰਨੇ ਸੀ 479 ਤੇ 77 ਬੰਦੇ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਤੇ ਉਹਨਾਂ ਨੂੰ ਜੁਰਮਾਨਾ ਵੀ ਹੋਇਆ ਜੀ 23 24 ਚ 1,95 ਹਜ਼ਾਰ ਜੁਰਮਾਨਾ ਹੋਇਆ ਸੀ ਤੇ 24 25 ਚ 4,73 ਹਜ਼ਾਰ ਸੀ ਜੁਰਮਾਨਾ ਵੀ ਵਧਾ ਰਹੇ ਆ ਜਿਹੜੇ ਮਲਾਵਟ ਖੋਹ ਰਹਾ ਹੈ ਉਹਨਾਂ ਦੀ ਸਜ਼ਾ ਵਧਾ ਰਹੇ ਆ ਉਹਨਾਂ ਨੂੰ ਪਨਿਸ਼ਮੈਂਟ ਵੀ ਦਵਾ ਰਹੇ ਆ ਇਦੇ ਨਾਲ ਨਾਲ ਸਾਡਾ ਜਿਹੜੀ ਅੱਜ ਦੀ ਮੀਟਿੰਗ ਇਹਦਾ ਮੇਰਾ ਪੀਸੀ ਕਰਨ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਜੇ ਅਵੇਅਰਨੈਸ ਹੋਏਗੀ ਤਾਂ ਉਹ ਇਸ ਮਲਾਵਟ ਖੋਰਾ ਤੋਂ ਬਚ ਸਕਦੇ ਆ ਜੇ ਸਾਨੂੰ মিডিਆ ਵਾਲੇ ਲੋਕਾਂ ਵੱਲੋਂ ਐਕਸ਼ਨੇਬਲ ਇਨਫੋਰਮੇਸ਼ਨ ਕੋਈ ਆਂਦੀ ਆ ਕਿ ਫਲਾਨੀ ਜਗ੍ਹਾ ਤੇ ਦੇਸੀ ਘੋਦੀ ਫੈਕਟਰੀ ਆ ਔਰ ਸਾਨੂੰ ਸ਼ੱਕ ਆ ਉੱਥੇ ਨਕਲੀ ਬਣਾਉਂਦੇ ਆ ਜਾਂ ਫਲਾਨੀ ਜਗ੍ਹਾ ਤੋਂ ਪਨੀਰ ਆ ਕਈ ਵਾਰੀ ਸਾਨੂੰ ਇਨਫੋਰਮੇਸ਼ਨ ਆਈ ਕਿ ਸਾਨੂੰ ਮਤਲਬ ਹਰਿਆਣੇ ਦੇ ਵਿੱਚੋਂ यूपी ਚੋ ਬਹੁਤ ਅੰਦਾਜ਼ ਖਾਸ ਕਰਕੇ ਜਦੋਂ ਫੈਸਟੀਵਲਸ ਹੁੰਦੇ ਆ ਵੀ ਇੱਕ ਪੂਰੀ ਗੱਡੀ ਆ ਰਹੀ ਆ ਪਨੀਰ ਦੀ ਅਸੀਂ ਉਹ ਫੜੀਆਂ ਵੀ ਆ ਡਿਸਟਰੋਏ ਵੀ ਕੀਤਾ ਟੈਸਟਿੰਗ ਵੀ ਕੀਤੀ ਆ ਔਰ ਅਸੀਂ ਉਹਨੂੰ ਮੌਕੇ ਤੇ ਫ੍ਰੀਜ਼ ਕਰਕੇ ਸਾਰੇ ਨੂੰ ਵਿਥਨ 48 ਆਵਰ ਦੀ ਰਿਪੋਰਟ ਜਾਂ 24 ਆਵਰਸ ਉਹਦੀ ਰਿਪੋਰਟ ਦੇ ਕੇ ਉਹਨੂੰ ਅਸੀਂ ਇਮੀਡੀਏਟਲੀ ਜਿਹੜਾ ਡਿਸਟਰੋਏ ਵੀ ਕਰਦੇ ਆ ਉਹਨੂੰ ਸੋ ਅਸੀਂ ਕਮਿਟਿਡ ਆ ਜੀ ਲੋਕਾਂ ਦੀ ਸੇਫਟੀ ਵਾਸਤੇ ਤੇ ਇਸ ਤੋਂ ਸਵਾਇ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ 5216 ਅਸੀਂ ਜਿਹੜੇ ਹੈਗੇ ਆ ਉਹ ਸੈਂਪਲ ਭਰੇ ਆ ਜਿਹੜੇ ਕਿ ਉਹਦਾ ਮਕਸਦ ਲੋਕਾਂ ਨੂੰ ਸਮਝਾਣਾ ਹੈ ਲੋਕਾਂ ਨੂੰ ਇੱਕ ਮਤਲਬ ਓਪਰਚ्युनिटी ਇੱਕ ਐਵੇਨਿਊ ਦੇਣਾ ਕਿ ਤੁਸੀਂ ਜਿਹੜਾ ਆਪਣਾ ਜਿਹੜਾ ਖਾਣਾ ਹੈ ਉਹ ਟੈਸਟ ਕਰਾ ਸਕਦੇ ਹੋ ਚਾਹੇ ਉਹ ਮਸਾਲੇ ਹੋਣ ਘਿਓ ਹੋਵੇ ਦੁੱਧ ਹੋਵੇ ਪਨੀਰ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ ਵੀ ਤੁਸੀਂ ਉਹਨੂੰ ਬੁਲਾਓ ਉਹ ਮੌਕੇ ਤੇ ਟੈਸਟ ਕਰਕੇ ਉਹਦੀ ਅਸੀਂ ਨੋਮੀਨਲ ਜੀ ਫੀ ਹੈ ਉਹਦੀ 50 ਰੁਪਏ ਜਿਹੜੀ ਵੈਨਦੀ ਜਿਹੜੀ ਜਾਂਦੀ ਹੈ ਤੇ ਉਹ ਤੁਸੀਂ ਦੁਕਾਨਦਾਰ ਖੁਦ ਵੀ ਕਰਾ ਸਕਦਾ ਕੰਜ਼ਿਊਮਰ ਵੀ ਕਰਾ ਸਕਦਾ ਔਰ ਜਦੋਂ ਸਾਨੂੰ ਕੋਈ ਬੰਦੇ ਕਹਿੰਦੇ ਅਸੀਂ ਮੌਕੇ ਤੋਂ ਮੌਕੇ ਅਸੀਂ ਉਹਦੇ ਸੈਮੀਨਾਰ ਵੀ ਕਰਦੇ ਆ ਮੇਲੇ ਵੀ ਲਾਣੇ ਆ ਔਰ ਲੋਕਾਂ ਨੂੰ ਅਸੀਂ ਜਿਹੜਾ ਈਟ ਰਾਈਟ ਇਨੀਸ਼ੀਏਟਿਵ ਹੈ ਸਾਡਾ ਉਹਦੇ ਵਿੱਚ ਮਿਲਟਸ ਬਾਰੇ ਜਿਹੜੀਆਂ ਜਿਹੜੀ ਡਾਈਟ ਹੈ ਜਿਹੜੀ ਕਿ ਜਿਹਦਾ ਗਲਾਈਸੈਮਿਕ ਇੰਡੈਕਸ ਕਾਫੀ ਘੱਟ ਹੁੰਦਾ ਹੈ ਫਰੂਟਸ ਬਾਰੇ ਵੈਜੀਟੇਬਲਸ ਬਾਰੇ ਜਿਨ੍ਹਾਂ ਦੀ ਕੰਜ਼ਮਪਸ਼ਨ ਜੇ ਆਪਾਂ 60% ਜਿਹੜਾ ਜੋ ਵੀ ਆਪਾਂ ਖਾਂਦੇ ਆ ਜੇ ਉਹਦੇ ਚੋਂ 60% ਕੁਦਰਤੀ ਖਾਣਾ ਹੋਏਗਾ ਫਰੂਟਸ ਹੋਣਗੇ ਸਲਾਦ ਹੋਣਗੇ ਤਾਂ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਆ ਬਾਕੀ ਜਿਹੜਾ ਹੈਗਾ ਉਹ ਫਰੈਸ਼ਲੀ ਕੁਕਡ ਖਾਣਾ ਹੋਏਗਾ ਸੋ ਇਹਦੇ ਨਾਲ ਨਾਲ ਅਸੀਂ ਜਿਹੜਾ ਇਹ ਜਿਹੜਾ ਸਾਡਾ ਸਾਡਾ ਇਹ ਉਪਰਾਲਾ ਵੀ ਆ ਉਹਦੇ ਵਿੱਚ ਵੀ ਅਸੀਂ ਜਿਹੜਾ ਸਾਡਾ ਡਿਪਾਰਟਮੈਂਟ ਹੈ ਉਹ ਬਹੁਤ ਐਕਟਿਵ ਹੈ ਉਹਨਾਂ ਨੇ ਜਿਹੜੇ ਤੁਹਾਡੇ ਅਸੀਂ 60191 ਲਾਇਸੈਂਸ ਇਸ਼ੂ ਕੀਤੇ ਆ ਵੀ ਹਾਂ ਵੀ ਇਹ ਬੰਦਾ ਜਿਹੜਾ ਸਾਰੇ ਸਟੈਂਡਰਡ ਫਾਲੋ ਕਰਦਾ 2 ਲੱਖ ਇਹ ਹੈਗਾ ਜੀ ਤੁਹਾਡੇ 265000 ਰਜਿਸਟ੍ਰੇਸ਼ਨਸ ਕੀਤੀਆਂ ਅਸੀਂ ਤੇ ਟ੍ਰੇਨਿੰਗਸ ਕੀਤੀਆਂ ਹੈਗੀਆਂ ਅਸੀਂ ਜਿਹੜੇ ਪਿਛਲੇ 3 ਸਾਲ ਦੇ ਵਿੱਚ 55000 ਟ੍ਰੇਨਿੰਗ ਲੋਕਾਂ ਨੂੰ ਦਿੱਤੀਆਂ ਅਸੀਂ ਉਹਦੇ ਵਿੱਚ ਸਾਰਾ A to Z ਜਿਹੜਾ ਵੀ ਜਿਹੜਾ ਤੁਹਾਡੇ ਸਰਟੀਫਿਕੇਸ਼ਨ ਵਾਸਤੇ ਕੀ ਚਾਹੀਦਾ ਉਹਨਾਂ ਨੂੰ ਉਹਨਾਂ ਦੀ ਮਦਦ ਕਰਦੇ ਆਂ ਈਵਨ ਰੀੜੀ ਵਾਲਿਆਂ ਦੀ ਜਿਹੜੀ ਹੈਗੀ ਮਦਦ ਕਰਦੇ ਆਂ ਉਹਨਾਂ ਨੂੰ ਉਹਨਾਂ ਨੂੰ ਕੰਪਲੇਇੰਟ ਕਰਦੇ ਆਂ ਵੀ ਹਾਈ ਜੀਨਿਕ ਪ੍ਰੈਕਟਿਸ ਫਾਲੋ ਕਰਨ ਸੋ ਇਹ ਸਾਰਾ ਜਿਹੜਾ ਅਪਰਾਲਾ ਸਿਹਤ ਮਹਿਕਮਾ ਕਰ ਰਿਹਾ ਪੰਜਾਬ ਦੇ ਲੋਕਾਂ ਦੀ ਸਿਹਤ ਵਾਸਤੇ ਔਰ ਮੈਂ ਅਮੀਰ ਕਰਦਾ ਕਿ ਉਹਦਾ ਭਰਪੂਰ ਫਾਇਦਾ ਉਠਾਣਗੇ ਔਰ ਮੀਡੀਆ ਜਿਹੜਾ ਹੈਗਾ ਸਾਡੀ ਗੱਲ ਹਰ ਘਰ ਤੱਕ ਪਹੁੰਚਾਏਗਾ